ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ, ਬਿਲਕੁਲ ਤਾਜ਼ੀ ਸੂਈ ਆ ਜਿਹੜੀ ਹਲੇ ਖੁੱਲੀ ਆ, ਵੀਰ ਜੀ ਹੁਣਾਂ ਨੇ ਬੰਨੀ ਵੀ ਨਹੀਂ ਆ ਜਿਹੜੀ ਹਲੇ। ਠੰਡੀ ਧੀਰੀ ਜੀ ਆ ਜਿਹੜੀ, ਪ੍ਰੋਪਰ ਜੇਰ ਜੂਰ ਜਿਹੜੀ ਇਹਨੇ ਪਾਤੀ ਆ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ।
ਹਾਂਜੀ।
ਸ਼ਹਿਰ ਆਪਣਾ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7014024427 ਵੀਰ ਜੀ।
ਠੀਕ ਆ।
ਹਾਂਜੀ।
ਤੇ ਇੱਕ ਫਿਰ ਤਾਂ ਇੱਕੋ ਹੀ ਅੱਜ ਨਾ?
ਹਾਂਜੀ ਹਾਂਜੀ, ਇੱਕ ਹੋਰ ਹੈਗੀ ਨਾਲ ਤੋਕੜ ਗੱਭਣ ਸੀ, ਉਹ ਵੀਰ ਜੀ ਵਿਕ ਗਈ ਆ।
ਅੱਛਾ, ਉਹ ਪਹਿਲਾਂ ਹੀ ਵਿਕ ਗਈ ਆ।
ਤੇ ਇਹ ਵੀ ਸੂਈ ਦੇ ਤੁਸੀਂ ਤੇ ਲਾਗੇ ਆਏ ਜੇ।
ਠੀਕ ਆ।
ਮੈਂ ਚੱਲ ਬਣਾ ਦਈਏ।
ਚਲੋ ਨਾਲੇ ਤੁਹਾਡੇ ਦਰਸ਼ਨ ਹੋ ਗਏ ਆ।
ਹਾਂਜੀ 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 ਹਾਂਜੀ।
ਤੇ ਤਾਜੀ ਸੂਈ ਆ, ਹਨਾ?
ਹਾਂਜੀ ਵੀਰ ਜੀ, ਇਹ ਸਵੇਰੇ ਸੂਈ ਜੇ।
ਬੱਚਾ ਕੀ ਆ ਗਿਆ ਮਗਰ?
ਵੀਰ ਜੀ ਬੱਚਾ ਆ ਗਿਆ ਜੀ।
ਮਗਰ ਇਹਦੇ ਬੱਚਾ ਆ ਗਿਆ ਵਾ।
ਹਾਂਜੀ ਹਾਂਜੀ।
ਅੱਜ ਛੋਟਾ ਬਗੀਚਾ ਵੀ ਇੱਥੇ ਹੀ ਆ।
ਹਾਂਜੀ ਹਾਂਜੀ, ਅੱਜ ਸ਼ਨੀਵਾਰ ਹੈ ਨਾ।
ਅੱਜ ਸਕੂਲੇ ਨਹੀਂ ਗਿਆ?
ਅੱਜ ਛੁੱਟੀ ਜੇ ਇਹਨੂੰ।
ਆ ਵੀਰ ਜੀ ਹੁਣਾਂ ਦਾ ਮੁੰਡਾ ਦੇਖ ਸਕਦੇ ਵੀ ਦਿਆ ਖੇਡਣ ਅੱਜ ਇੱਥੇ ਹੀ। ਜਦੋਂ ਛੁੱਟੀ ਹੁੰਦੀ ਹੈ ਵੀ ਇੱਥੇ ਖੇਡਣ ਦਿਆ ਹੁੰਦਾ ਬੱਚਿਆਂ ਦੇ ਨਾਲ ਹੀ। ਤੇ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ।
ਬੜੀ ਵੀਰ ਜੀ ਠੰਡੀ ਧੀਰੀ ਜੀ।
ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ। ਉਤਰਾ ਚਵਾ ਚਵੋ ਵੀਰ ਜੀ ਓਕੇ ਪੂਰਾ?
ਬਹੁਤ ਵਧੀਆ ਵੀਰ ਜੀ, ਚਵਾ ਮਾਰਦੀ ਹੈ ਦੇਖ।
ਹਾਂ, ਦੇਖ ਸਕਦੇ ਜੀ, ਇਹ ਬਿਲਕੁਲ ਬੋਲਾ ਹੀ ਆ ਜਿਹੜਾ।
ਨਾ ਨਾ ਵੀ ਸਵੇਰੇ ਦੀ ਵੀਰ ਜੀ ਸੂਈ ਹੈ ਜੀ।
ਇਸ ਤਰ੍ਹਾਂ ਜਿਹੜੀ ਆ ਬੰਨੀ ਵੀ ਨਹੀਂ ਆ ਜਿਹੜੀ।
ਪੁੱਤ ਇੱਧਰ ਹੋ ਜਾ।
ਤੇ ਆਹ ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਆ। ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਵੀਰ ਜੀ, ਆਪਾਂ ਜਿੰਨਾ ਕੋਲ ਲਈ ਹੈ ਨਾ, ਉਹ ਆਂਦੇ ਵੀ ਪਹਿਲੇ ਸੂਏ ਅਸੀਂ ਇਹਦੇ ਕੋਲ 20 ਲੀਟਰ ਚੋਇਆ ਜੇ।
ਅੱਛਾ।
ਤੇ ਐਰਕਾਂ ਵੀਰ ਜੀ ਪ੍ਰੋਪਰ ਦੂਜਾ ਸੂਆ ਸੂਈ ਆ।
ਬਾਕੀ ਹੈਗੇ ਵੀ ਜਰਸੀ ਕ੍ਰੋਸ ਆ।
ਵੀਰ ਜੀ ਕ੍ਰੋਸ।
ਤੇ ਗਰਮੀਆਂ ਕੱਢਣ ਵਾਲੀ ਆ ਜਿਹੜੀ।
ਹਾਂਜੀ ਜੀ, ਕੋਈ ਵੀਰ ਜੀ ਗਰਮੀ ਦੀ ਪਰਵਾਹ ਨਹੀਂ ਇਹਨੂੰ।
ਠੀਕ ਆ।
ਹਾਂਜੀ ਹਾਂਜੀ।
ਤੇ ਠੰਡੀ ਧੀਰੀ ਪੂਰੀ ਹੈ ਨਾ?
ਠੰਡੀ ਧੀਰੀ ਵੀਰ ਜੀ, ਠੰਡੀ ਧੀਰੀ।
ਤੇ ਉਸ ਤਰ੍ਹਾਂ ਚਵਾਈ ਕੀਤੀ ਹੈ ਇਹਦੀ ਵੈਸੇ?
ਹਾਂਜੀ ਵੀਰ ਜੀ, ਇਹ ਮੈਂ ਸਗੋਂ ਤੁਹਾਡੇ ਨਾਲ ਇਹ ਬਾਅਦ ਚੋਂ ਕਨੈਕਟ ਹੋਇਆ ਵਾ, ਮੈਂ 4 ਕਿਲੋ ਚੋਤੀ ਜੀ।
ਅੱਛਾ, 4 ਕਿਲੋ ਇੱਕ ਵਾਰੀ ਚੋ ਲਈ ਆ।
ਚੋਤੀ ਮੈਂ।
ਠੀਕ ਹੈ। ਤੋਰ ਦੀਆਂ ਇੱਕ ਵਾਰੀ ਨਾ
ਹਾਂਜੀ ਹਾਂਜੀ ਵੀਰ ਜੀ। ਹਰਗੁਣ ਪੁੱਤ ਉਧਰ ਹੋ ਜਾ। ਪਰਾਂ ਪਰਾਂ ਉਧਰ ਹੋ ਜਾ।
ਬਾਕੀ ਹਵਾਨੇ ਦੇ ਦੋਵੇਂ ਪਾਸੇ ਨਾੜਾਂ ਚੰਗੀਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਬਾਕੀ ਇਹ ਹੈ ਕਿ ਕੱਦ ਕਾਠ ਵੀ ਚੰਗਾ ਉੱਚਾ ਵਾ, ਜਰਸੀ ਕ੍ਰੋਸ ਦੇ ਹਿਸਾਬ ਨਾਲ ਲਾਈਏ ਤੇ।
ਬਾਕੀ ਜਿੰਨੀ ਵੀ ਆ ਸਫਾਈਆਂ 'ਚ ਆ।
ਥਣ ਥੁਣ ਵੀਰ ਜੀ ਵੇਖੋ।
ਹਾਂ, ਦੇਖ ਸਕਦੇ ਜੀ।
ਬਹੁਤ ਹੀ ਚਵਾ ਹੈ, ਧਾਰ ਬੜੀ ਮੋਟੀ।
ਠੀਕ ਹੈ ਜੀ।
ਹਰਗੁਣ ਕੋ ਉੱਧਰ ਨਹੀਂ ਹੁੰਦਾ।
ਨਿਆਣਿਆਂ ਨੂੰ ਜਿਹੜਾ ਵਾ ਸ਼ੌਂਕ ਹੀ ਹੁੰਦਾ ਵਾ ਜਿਹੜਾ ਪਸ਼ੂਆਂ ਦੇ ਨਾਲ ਖੇਡਣ ਦਾ। ਤੇ ਆਹ ਜਿਹੜਾ ਬੱਚਾ ਵਾ ਇਹਦਾ, ਤੇ ਕਿੰਨਾ ਵੀਰ ਜੀ ਫਿਰ ਮੁੱਲ ਇਹਦਾ ਜਾਇਜ਼ ਜਿਹਾ ਆਪਾਂ ਰੱਖ ਦਈਏ?
ਮੁੱਲ ਵੀਰ ਜੀ ਵੇਖੋ, ਵੈੜ ਪੂਰੀ ਆ, ਵੱਡਾ ਜੇ, ਕੱਦ ਕਾਠ ਵੀ ਵੱਡਾ ਜੇ।
ਕੱਦ ਕਾਠ ਤੇ ਚਲੋ ਚੰਗਾ, ਬਾਕੀ ਤਾਜੀ ਸੂਈ ਆ, ਕੋਈ ਖਾਸ ਐਡੀ ਲੱਪੇ ਚ ਵੀ ਨਹੀਂ ਆ।
ਹਾਂਜੀ, ਹਾਂਜੀ, ਹਾਂਜੀ।
ਬੱਚਾ ਵੀ ਕਾਫੀ ਪਲਿਆ ਦਿੱਤਾ ਇਹਨੇ।
4 ਵਜੇ ਨਾਲ ਸੂਈ ਸੀ।
ਹਾਂਜੀ।
ਹਾਂਜੀ, ਹਾਂਜੀ। ਤੇ ਮੁੱਲ ਵੀਰ ਜੀ ਇਹਦਾ ਕਰ ਲਈਏ 65,000 ਰੁਪਈਆ।
ਅੱਛਾ।
ਹਾਂਜੀ।
ਵਿੱਚੋਂ ਕਰ ਦਈਏ ਕੋਈ ਮਾਣ ਤਾਣ?
ਵੀਰ ਜੀ, 60 ਦੀ ਦੇ ਦਈਏ।
ਅੱਛਾ, 60,000 ਦੀ ਦੇ ਦੋਗੇ?
60 ਦੀ ਦੇ ਦਈਏ।
ਤੇ ਮੌਕੇ ਤੇ ਹੋਰ ਕਰ ਦੋਗੇ?
ਵੀਰ ਜੀ, 2000 ਰੁਪਏ ਛੱਡ ਦਾਂ, 58,000 ਦੀ ਦੇਵਾਂਗੇ।
ਠੀਕ ਹੈ। ਹਾਂਜੀ। ਚਲੋ ਥੋੜ੍ਹੀ ਬਹੁਤ ਛੋਟ ਛੂਟ ਮੌਕੇ ਤੇ
ਥੋੜ੍ਹੀ ਵੀਰ ਜੀ, ਜਿਹੜਾ ਕੋਈ ਆਊਗਾ ਵੀਰ ਭਰਾ ਮੌਕੇ ਤੇ ਕਰਦਾ, ਤੁਹਾਨੂੰ ਪਤਾ ਵੈੜ ਵੀ ਵੱਡੀ ਜੇ।
ਹਾਂਜੀ, ਤੇ ਹਾਂਜੀ।
ਦੁੱਧ ਵੀ ਇਹਨੇ ਠੰਡੀ ਸੀਲ, ਦੁੱਧ ਵੀ ਇਹਨੇ 20 ਕਿਲੋ ਵੀਰ ਜੀ ਆਰਾਮ ਨਾਲ ਚਵਾਈ ਜਾਣਾ ਜੇ।
ਠੀਕ ਆ।
ਵਿਖਾਓ ਵੀਰ ਜੀ ਕਿੱਡਾ ਦੀ ਵੈੜ ਨੂੰ ਲੱਗਾ।
ਹਾਂ, ਦੇਖ ਸਕਦੇ। ਬਾਕੀ ਹੈਗੀ ਪੂਰੀ ਠੰਡੀ ਧੀਰੀ ਆ।
ਹਾਂਜੀ, ਹਾਂਜੀ।
ਤੇ ਥਣ ਹਵਾਨੇ ਦੇ ਵੀ ਪੂਰੀ ਸਫਾਈਆਂ ਚ ਆ ਜਿੰਨੀ ਵੀ ਆ।
ਮੇਰਾ ਤਾਂ ਕਨੈਕਟ ਬਾਅਦ ਚ ਹੋਇਆ ਤੇ ਐ ਵੀਰ ਜੀ ਇੰਨੀ ਜ਼ਿਆਦਾ ਬਣੀ ਸੀ ਵੈੜ।
ਠੀਕ ਆ।
ਇਹ ਤੇ ਮੈਂ ਹੌਲੀ ਹੌਲੀ ਕਰਤੀ।
ਤੇ ਨਾਲ ਨਾ ਕੋਈ ਭਲਾ ਵਾ ਹਵਾਨੇ ਤੇ ਨਾ ਕੁਝ, ਹਨਾ?
ਚੱਡਾ ਚੁੱਡਾ ਵੇਖ ਵਿਖਾਓ, ਐ ਫੜ ਜਿਹੜਾ ਚੱਡਾ।
ਠੀਕ ਹੈ ਜੀ। ਤੇ ਬਾਕੀ ਇਹ ਹੈ ਕਿ ਚਲੋ ਕੋਈ ਵੀਰ ਇੱਥੇ ਆਣ ਕੇ ਆਪਣੀਆਂ ਧਾਰਾਂ ਮਾਰ ਕੇ, ਪਾਸ ਕਰਕੇ ਵੇਖ ਚਾਖ ਕੇ ਖੜੇ।
ਹਾਂਜੀ, ਹਾਂਜੀ ਵੀਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।